ਹੋਲੇ ਮਹੱਲੇ ਦੇ ਪਵਿੱਤਰ ਦਿਹਾੜੇ ਚੱਲ ਰਹੇ ਆ ਬਾਬਾ ਜੀ ਦੇ ਦਰਬਾਰ। ਸੰਗਤਾਂ ਦੂਰੋਂ ਦਰਾਡੋਂ ਬਾਬਾ ਜੀ ਦੇ ਦਰਬਾਰ ਦਰਸ਼ਨ ਦਿਦਾਰਿਆਂ ਨੂੰ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੇ ਦਰਬਾਰ ਗੱਡੀਆਂ ਦੀ ਬਹੁਤ ਵੱਡੀ ਮਾਤਰਾ ਦੇ ਅੰਦਰ ਇਸ ਟਾਈਮ ਪਾਰਕਿੰਗ ਲੱਗੀ ਹੋਈ ਆ ਤੇ 17 ਮਾਰਚ ਤੋਂ ਲੈ ਕੇ 24 ਮਾਰਚ ਤੱਕ ਬਾਬਾ ਜੀ ਦੇ ਦਰਬਾਰ ਮੇਲਾ ਚੱਲੇਗਾ ਹੋਲੇ ਮਹੱਲੇ ਦਾ। ਤੇ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਦਿਦਾਰੇ ਬਾਬਾ ਜੀ ਦੇ ਦਰਬਾਰ ਕਰਨ ਪਹੁੰਚ ਰਹੀਆਂ ਨੇ ਤੇ ਬਾਬਾ ਜੀ ਸੰਗਤਾਂ ਉੱਪਰ ਅਪਾਰ ਕਿਰਪਾ ਕਰਦੇ ਆ, ਕਿਉਂਕਿ ਬਾਬਾ ਜੀ ਦੇ ਦਰਬਾਰ ਜੋ ਵੀ ਸੱਚੇ ਮਨ ਨਾਲ, ਸ਼ਰਧਾ ਨਾਲ ਬਾਬਾ ਜੀ ਦੇ ਦਰਬਾਰ ਪਹੁੰਚਦੇ ਆ, ਬਾਬਾ ਜੀ ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਆ। ਤੇ ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਮਾਤਰਾ ਦੇ ਅੰਦਰ ਇਕੱਠ ਆ। ਜਿੱਦਾਂ ਜਿੱਦਾਂ ਦਿਨ ਨੇੜੇ ਆਉਂਦੇ ਜਾਣਗੇ, ਦਰਬਾਰ ਦੇ ਅੰਦਰ ਰਸ਼ ਵੱਧਦਾ ਜਾਏਗਾ। ਸਾਰੇ ਪਹਾੜਾਂ ਦੇ ਅੰਦਰ ਬਾਬਾ ਜੀ ਦੇ ਦਰਬਾਰ ਮੇਲਾ ਲੱਗ ਜਾਂਦਾ ਆ, ਲੰਗਰ ਚੱਲਦੇ ਆ ਤੇ ਸੰਗਤਾਂ ਦੂਰੋਂ ਦਰਾਡੋਂ ਪਹੁੰਚ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਤੇ ਬਾਬਾ ਜੀ ਦੇ ਦਰਬਾਰ ਆਪਾਂ ਪਹੁੰਚ ਚੁੱਕੇ ਆ ਜੀ, ਡੇਰਾ Baba Vadbhag Singh ji ਬੇਰੀ ਸਾਹਿਬ। ਤੇ ਸੰਗਤ ਜੀ ਦਰਸ਼ਨ ਦਿਦਾਰੇ ਕਰੋ ਧੰਨ ਧੰਨ Baba Vadbhag Singh ji ਮਹਾਰਾਜ ਜੀ ਦੇ ਦਰਬਾਰ ਦੇ। ਮੂੰਹ ਮੰਗੀਆਂ ਮੁਰਾਦਾਂ ਬਾਬਾ ਜੀ ਦੇ ਦਰਬਾਰ ਤੋਂ ਮਿਲਦੀਆਂ ਨੇ। ਜਦੋਂ ਆਪਾਂ ਸੱਚੇ ਮਨ ਨਾਲ ਬਾਬਾ ਜੀ ਦੇ ਦਰਬਾਰ ਦਰਸ਼ਨ ਕਰਦੇ ਆਂ, ਗੁਰਬਾਣੀ ਦੇ ਨਾਲ ਜੁੜਦੇ ਆਂ, ਨਿਤਨੇਮ ਕਰਦੇ ਆਂ, ਪਾਠ ਕਰਦੇ ਆਂ ਜਾਂ ਵਾਹਿਗੁਰੂ ਦਾ ਸਿਮਰਨ ਕਰਦੇ ਆਂ, ਬਾਬਾ ਜੀ ਬਹੁਤ ਜ਼ਿਆਦਾ ਦਿਆਲ ਹੁੰਦੇ ਆ, ਕਿਉਂਕਿ ਬਾਣੀ ਦੇ ਅੰਦਰ ਹੀ ਸਾਰੇ ਖਜ਼ਾਨੇ ਆ। ਜਿਸ ਨੂੰ ਵਾਹਿਗੁਰੂ ਦਾ ਸਿਮਰਨ ਲੱਗ ਜੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਸੰਗਤਾਂ ਬਾਬਾ ਜੀ ਦੇ ਦਰਬਾਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਤੇ ਸਾਧ ਸੰਗਤ ਜੀ, ਬਾਬਾ ਜੀ ਦੇ ਦਰਬਾਰ 17 ਮਾਰਚ ਤੋਂ ਲੈ ਕੇ 24 ਮਾਰਚ ਤੱਕ ਮੇਲਾ ਚੱਲੇਗਾ ਤੇ ਆਪਾਂ ਵੱਧ ਤੋਂ ਵੱਧ ਸੇਵਾ ਨਿਭਾ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਜੋ ਵੀ ਸੇਵਾ ਮਿਲੇ ਬਾਬਾ ਜੀ ਦੇ ਦਰਬਾਰ ਵੱਧ ਤੋਂ ਵੱਧ ਨਿਭਾਈਏ ਤੇ ਬਾਬਾ ਜੀ ਉਹਨਾਂ ਉੱਪਰ ਅਪਾਰ ਕਿਰਪਾ ਕਰਦੇ ਆ ਤੇ ਕੋਈ ਵੀ ਦੁੱਖ ਤਕਲੀਫ ਜ਼ਿੰਦਗੀ ਦੇ ਵਿੱਚ ਨਹੀਂ ਰਹਿਣ ਦਿੰਦੇ ਜਦੋਂ ਆਪਾਂ ਸੰਗਤ ਦੀ ਸੇਵਾ ਕਰਦੇ ਆ। ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਬਾਬਾ ਜੀ ਤੁਹਾਡੇ ਸਿਰ ਦੇ ਉੱਪਰ ਹੱਥ ਰੱਖ ਜਾਣ, ਤੁਹਾਡੇ ਨਾਲ ਖੜੇ ਹੋਣ ਜਾਂ ਤੁਹਾਡੇ ਨਾਲ ਸੇਵਾ ਕਰਦੇ ਹੋਣ, ਕੁਝ ਵੀ ਨਹੀਂ ਪਤਾ, ਕਿਉਂਕਿ ਬਾਬਾ ਜੀ ਕਿਸੇ ਵੀ ਰੂਪ ਦੇ ਵਿੱਚ ਤੁਹਾਨੂੰ ਦਰਸ਼ਨ ਦੇ ਸਕਦੇ ਆ ਤੇ ਤੁਹਾਡੇ ਜ਼ਿੰਦਗੀ ਦੇ ਦੁੱਖੜੇ ਤੋੜ ਦਿੰਦੇ ਆ। ਤੇ ਆਪਾਂ ਗੁਰਬਾਣੀ ਦੇ ਨਾਲ ਜੁੜ ਕੇ ਬਾਬਾ ਜੀ ਦੇ ਦਰਬਾਰ ਵੱਧ ਤੋਂ ਵੱਧ ਸੇਵਾ ਨਿਭਾ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਤੇ ਸਾਧ ਸੰਗਤ ਜੀ, ਅਸੀਂ ਤੁਹਾਨੂੰ ਦਰਸ਼ਨ ਦਿਦਾਰੇ ਕਰਾ ਰਹੇ ਹਾਂ ਬਾਬਾ ਜੀ ਦੇ ਦਰਬਾਰ ਦੇ। ਤਾਂ ਵੀਡੀਓ ਕਿੱਦਾਂ ਦੀ ਲੱਗੀ, ਜਰੂਰ ਸਹਿਯੋਗ ਦਿਓ। ਵਾਹਿਗੁਰੂ।